ਲਾਲ ਮਿਰਚੀ ਦਾ ਇਹ ਟੋਟਕਾ ਤੁਹਾਡੇ ਘਰ ਤੇ ਸਰੀਰ ਵਿੱਚੋਂ ਸਾਰੀ ਬਿਮਾਰੀ ਬਾਹਰ ਕੱਢ ਦੇਗਾ। ਬੇਸ਼ੱਕ ਤੁਹਾਨੂੰ ਕਿੰਨੇ ਵੀ ਲੰਮੇ ਸਮੇਂ ਤੋਂ ਕਿੱਡੀ ਵੀ ਵੱਡੀ ਬਿਮਾਰੀ ਕਿਉਂ ਨਾ ਹੋਵੇ, ਤੁਸੀਂ ਬਹੁਤ ਹੀ ਦਵਾਈਆਂ ਖਾ ਕੇ ਵੇਖ ਲਈਆਂ, ਬਹੁਤ ਹੀ ਡਾਕਟਰ ਬਦਲ ਕੇ ਵੇਖ ਲਏ, ਤੁਹਾਨੂੰ ਕੋਈ ਵੀ ਫਰਕ ਨਹੀਂ ਪਿਆ, ਜਾਂ ਜਿੰਨਾ ਟਾਈਮ ਤੁਸੀਂ ਦਵਾਈ ਖਾਂਦੇ ਹੋ ਓਨਾ ਟਾਈਮ ਫਰਕ ਰਹਿੰਦਾ, ਫੇਰ ਬਿਮਾਰੀ ਆ ਜਾਂਦੀ ਹੈ, ਤਾਂ ਅੱਜ ਦਾ ਇਹ ਉਪਾਅ ਤੁਹਾਡੇ ਲਈ ਹੈ। ਅੱਜ ਦੀ ਇਹ ਵੀਡੀਓ ਦੋ ਭਾਗਾਂ 'ਚ ਹੋਏਗੀ। ਪਹਿਲੇ ਭਾਗ ਦੇ ਵਿੱਚ ਆਪਾਂ ਤੁਹਾਨੂੰ ਉਸ ਉਪਾਅ ਬਾਰੇ ਦੱਸਾਂਗੇ, ਕਿਵੇਂ ਕਰਨਾ ਹੈ, ਕਦੋਂ ਕਰਨਾ ਹੈ। ਦੂਸਰੇ ਭਾਗ ਦੇ ਵਿੱਚ ਉਸ ਉਪਾਅ ਨੂੰ ਕਰਦੇ ਸਮੇਂ ਕਿਹੜੀਆਂ ਗਲਤੀਆਂ ਦਾ ਧਿਆਨ ਰੱਖਣਾ, ਉਸ ਬਾਰੇ ਗੱਲ ਕਰਾਂਗੇ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਗੱਲ ਕਰਦੇ ਹਾਂ ਪਹਿਲੇ ਭਾਗ ਦੀ। ਤੁਸੀਂ ਆਪਣੀ ਜ਼ਿੰਦਗੀ ਵਿੱਚ ਇਹ ਚੀਜ਼ ਸੁਣੀ ਹੋਏਗੀ, ਵੇਖੀ ਵੀ ਹੋਏਗੀ, ਹੋ ਸਕਦਾ ਹੈ ਬਹੁਤ ਸਾਰੇ ਲੋਕਾਂ ਨੇ ਇਹ ਉਪਾਅ ਕੀਤਾ ਵੀ ਹੋਵੇ। ਜਦੋਂ ਵੀ ਕੋਈ ਇਨਸਾਨ ਬਿਮਾਰ ਹੋ ਜਾਂਦਾ ਤਾਂ ਆਪਾਂ ਆਪਣੇ ਹੱਥ ਦੇ ਵਿੱਚ ਮਿਰਚਾਂ ਰੱਖ ਕੇ ਉਹਦੇ ਸਿਰ ਉੱਪਰੋਂ ਵਾਰ ਕੇ ਚੁੱਲ੍ਹੇ ਦੀ ਅੱਗ ਵਿੱਚ ਸੁੱਟ ਦਿੰਦੇ ਹਾਂ ਤੇ ਆਪਾਂ ਇਹ ਉਪਾਅ 5 ਤੋਂ 7 ਵੀਰਵਾਰ ਕਰਦੇ ਹਾਂ ਤੇ ਆਪਾਂ ਨੂੰ ਹੁੰਦਾ ਹੈ ਕਿ ਹੁਣ ਉਹ ਠੀਕ ਹੋ ਜਾਏਗਾ। ਬਹੁਤ ਸਾਰੇ ਲੋਕਾਂ ਤੇ ਇਹ ਉਪਾਅ ਕੰਮ ਵੀ ਕਰਦਾ ਹੈ, ਪਰ ਬਹੁਤ ਸਾਰੇ ਲੋਕਾਂ ਤੇ ਇਹ ਉਪਾਅ ਕੰਮ ਕਰਦਾ ਹੀ ਨਹੀਂ। ਇਹ ਉਪਾਅ ਸਹੀ ਤਰੀਕੇ ਨਾਲ ਕਿਵੇਂ ਕਰਨਾ ਹੈ ਤਾਂ ਜੋ ਇਹ ਉਪਾਅ ਸਾਰਿਆਂ ਤੇ ਕੰਮ ਕਰੇ? ਆਪਾਂ ਕੀ ਕਰਦੇ ਹਾਂ? ਆਪਾਂ ਉਸ ਬਿਮਾਰ ਇਨਸਾਨ ਦੇ ਸਿਰ ਉੱਪਰੋਂ ਲਾਲ ਮਿਰਚਾਂ ਵਾਰਦੇ ਹਾਂ ਤੇ ਮਿਰਚਾਂ ਵਾਰ ਕੇ ਅੱਗ ਦੇ ਵਿੱਚ ਸੁੱਟ ਦਿੰਦੇ ਹਾਂ। ਇੱਥੇ ਆਪਾਂ ਸਭ ਤੋਂ ਵੱਡੀ ਗਲਤੀ ਕਰਦੇ ਹਾਂ। ਤੁਸੀਂ ਕੀ ਕਰਨਾ, ਜਿਹੜਾ ਵੀ ਇਨਸਾਨ ਬਿਮਾਰ ਹੈ ਜਾਂ ਜਿਹੜਾ ਵੀ ਇਨਸਾਨ ਇਹ ਉਪਾਅ ਕਰ ਰਿਹਾ, ਉਹਨੂੰ ਸਭ ਤੋਂ ਪਹਿਲਾਂ ਇਹ ਗੱਲ ਸਮਝਣੀ ਪਏਗੀ, ਇਹ ਮਿਰਚੀ ਹੁੰਦੀ ਹੈ, ਇਹ ਕਿਸ ਚੀਜ਼ ਦਾ ਪ੍ਰਤੀਕ ਹੁੰਦਾ ਹੈ? ਇਹ ਮਿਰਚੀ ਹੁੰਦੀ ਹੈ ਜ਼ੁਬਾਨ ਦਾ, ਤਿੱਖੀ ਜ਼ੁਬਾਨ ਦਾ ਪ੍ਰਤੀਕ ਹੁੰਦਾ ਹੈ। ਜਦੋਂ ਆਪਾਂ ਕਿਸੇ ਨੂੰ ਕਹਿੰਦੇ ਹਾਂ ਕਿ ਤੇਰੀ ਜ਼ੁਬਾਨ ਤਾਂ ਮਿਰਚ ਵਾਂਗੂ ਤਿੱਖੀ ਹੈ, ਭਾਵ ਕਿ ਤੂੰ ਬਹੁਤ ਹੀ ਰੁੱਖਾ ਬੋਲਦਾ, ਤਾਂ ਜਿਹੜੀਆਂ ਮਿਰਚਾਂ ਆਪਾਂ ਵਾਰ ਕੇ ਅੱਗ ਵਿੱਚ ਸੁੱਟਦੇ ਹਾਂ, ਉਹ ਆਪਣੀ ਜ਼ੁਬਾਨ ਵਾਲੀ ਮਿਰਚ ਨੂੰ ਅੱਗ ਦੇ ਵਿੱਚ ਸੁੱਟਣਾ, ਭਾਵ ਕਿ ਆਪਾਂ ਆਪਣੀ ਜ਼ੁਬਾਨ ਤੇ ਮਿਠਾਸ ਲੈ ਕੇ ਆਉਣੀ ਹੈ। ਜਦੋਂ ਆਪਾਂ ਆਪਣੀ ਜ਼ੁਬਾਨ ਵਾਲੀ ਮਿਰਚ ਨੂੰ ਅੱਗ ਦੇ ਵਿੱਚ ਸੁੱਟਾਂਗੇ, ਯਾਨੀ ਕਿ ਆਪਾਂ ਕੌੜਾ ਬੋਲਣਾ ਬੰਦ ਕਰ ਦਾਂਗੇ, ਮਿੱਠਾ ਬੋਲਣਾ ਸ਼ੁਰੂ ਕਰ ਦਾਂਗੇ, ਤਾਂ ਫੇਰ ਵੱਡੇ ਚਮਤਕਾਰ ਹੋਣਗੇ। ਹੁਣ ਬਹੁਤ ਸਾਰੇ ਲੋਕ ਸੋਚਣਗੇ ਕਿ ਮਿੱਠਾ ਬੋਲਣ ਦੇ ਨਾਲ ਸਾਡੇ ਘਰ ਦੇ ਵਿੱਚੋਂ ਬਿਮਾਰੀ ਕਿਵੇਂ ਜਾਏਗੀ? ਮੈਂ ਤੁਹਾਨੂੰ ਦੱਸਦਾ ਇਹ ਸਭ ਕੁਝ ਚਮਤਕਾਰ ਕਿਵੇਂ ਹੋਏਗਾ। ਦੇਖੋ, ਜਦੋਂ ਵੀ ਇਨਸਾਨ ਤੇ ਬਿਮਾਰੀ ਆਉਂਦੀ ਹੈ ਤਾਂ ਉਹਨੂੰ ਮੇਨ ਦੋ ਚੀਜ਼ਾਂ ਦਾ ਸਾਹਮਣਾ ਕਰਨਾ ਪੈਂਦਾ। ਸਭ ਤੋਂ ਪਹਿਲੀ ਚੀਜ਼, ਉਹਦੇ ਕੋਲ ਜਾਂ ਤਾਂ ਪੈਸੇ ਨਹੀਂ ਹੁੰਦੇ ਤੇ ਦੂਸਰੀ ਚੀਜ਼, ਉਸ ਇਨਸਾਨ ਦੇ ਨਾਲ ਖੜਨ ਵਾਲਾ ਕੋਈ ਨਹੀਂ ਹੁੰਦਾ, ਭਾਵ ਕਿ ਉਹਦੀ ਦੇਖਭਾਲ ਕਰਨ ਵਾਲਾ ਕੋਈ ਨਹੀਂ ਹੁੰਦਾ। ਜਦੋਂ ਆਪਾਂ ਜ਼ੁਬਾਨ ਵਾਲੀ ਮਿਰਚ ਉਹਨੂੰ ਅੱਗ ਦੇ ਵਿੱਚ ਸੁੱਟ ਦਾਂਗੇ ਤੇ ਮਿੱਠਾ ਬੋਲਣਾ ਸ਼ੁਰੂ ਕਰ ਦਾਂਗੇ, ਤਾਂ ਉਦੋਂ ਇਹ ਦੋਵੇਂ ਚੀਜ਼ਾਂ ਦਾ ਹੱਲ ਹੋ ਜਾਏਗਾ।
ਜਦੋਂ ਆਪਾਂ ਕਿਸੇ ਨੂੰ ਪਿਆਰ ਦੇ ਨਾਲ ਬੁਲਾਵਾਂਗੇ, ਜਦੋਂ ਆਪਣੀ ਕਿਸੇ ਦੇ ਨਾਲ ਬਣੀ ਹੋਏਗੀ, ਤਾਂ ਆਪਾਂ ਉਹ ਤੋਂ ਪੈਸੇ ਉਧਾਰੇ ਵੀ ਲੈ ਸਕਦੇ ਹਾਂ। ਭਾਵ ਕਿ ਜਦੋਂ ਮਾੜਾ ਸਮਾਂ ਆਪਣੇ ਤੇ ਆਉਂਦਾ, ਆਪਣੇ ਤੇ ਚੱਲ ਰਿਹਾ ਹੁੰਦਾ ਤੇ ਆਪਣੇ ਕੋਲ ਵਰਤਣ ਨੂੰ ਪੈਸੇ ਤੱਕ ਨਹੀਂ ਹੁੰਦੇ, ਦਵਾਈ ਲਿਆਉਣ ਨੂੰ ਰੁਪਈਆ ਤੱਕ ਨਹੀਂ ਹੁੰਦਾ, ਤੇ ਆਪਣਾ ਪਿਆਰ ਦੇ ਨਾਲ ਬੋਲ ਕੇ ਉਸ ਇਨਸਾਨ ਤੋਂ ਉਧਾਰੇ ਪੈਸੇ ਲੈ ਸਕਦੇ ਹਾਂ। ਤੇ ਜੇ ਆਪਣੀ ਜ਼ੁਬਾਨ ਦੇ ਵਿੱਚ ਕੜੱਤਣ ਹੋਏਗੀ ਮਿਰਚਾਂ ਵਾਂਗੂ, ਤੇ ਆਪਾਂ ਨੂੰ ਬੁਲਾਉਣਾ ਤਾਂ ਦੂਰ ਦੀ ਗੱਲ ਹੈ, ਕੋਈ ਆਪਣੇ ਨੇੜੇ ਤੱਕ ਨਹੀਂ ਆਏਗਾ, ਕਿਉਂਕਿ ਆਪਾਂ ਫਿਰ ਪੈਸੇ ਤਾਂ ਉਹ ਤੋਂ ਉਮੀਦ ਕਰ ਹੀ ਨਹੀਂ ਸਕਦੇ। ਜਦੋਂ ਆਪਣੇ ਕੋਲ ਪਿਆਰ ਦੀ ਭਾਸ਼ਾ ਹੋਏਗੀ ਤੇ ਫਿਰ ਇਨਸਾਨ ਆਪਣੇ ਨਾਲ ਵੀ ਤੁਰਨਗੇ। ਕੋਈ ਇਨਸਾਨ ਸ਼ਰਮੋ ਸ਼ਰਮੀ ਆਪਣਾ ਆ ਕੇ ਹਾਲ ਚਾਲ ਵੀ ਪੁੱਛੇਗਾ, ਆਪਣੀ ਆ ਕੇ ਥੋੜ੍ਹੀ ਦੇਖਭਾਲ ਵੀ ਕਰੇਗਾ। ਇਸ ਕਰਕੇ ਜਿਹੜੇ ਲੋਕ ਵੀ ਇਹ ਟੂਣੇ ਟੋਟਕੇ ਕਰਦੇ ਨੇ, ਉਹਨਾਂ ਨੂੰ ਸਮਝਣ ਦੀ ਲੋੜ ਹੈ, ਉਸ ਟੂਣੇ ਟੋਟਕੇ ਨਾਲ ਕੁਝ ਨਹੀਂ ਹੋਣਾ। ਮਿਰਚਾਂ ਸਿਰ ਉੱਪਰੋਂ ਵਾਰ ਕੇ ਅੱਗ ਦੇ ਵਿੱਚ ਸੁੱਟਣੀਆਂ, ਇਹਦੇ ਨਾਲ ਕੋਈ ਫਰਕ ਨਹੀਂ ਪੈਣਾ। ਤੇ ਜੇ ਚਾਹੁੰਦੇ ਹੋ ਇਸ ਬਿਮਾਰੀ ਨਾਲ ਲੜਨ ਦੀ ਸਾਡੇ ਕੋਲ ਤਾਕਤ ਹੋਵੇ, ਸਾਡੇ ਕੋਲ ਭਾਵ ਕਿ ਪੈਸੇ ਹੋਣ ਜਾਂ ਸਾਡੇ ਕੋਲ ਸਾਡਾ ਦੇਖਭਾਲ ਕਰਨ ਲਈ ਕੋਈ ਇਨਸਾਨ ਹੋਵੇ, ਤਾਂ ਆਪਣੀ ਜ਼ੁਬਾਨ ਦੀ ਕੜੱਤਣ ਨੂੰ, ਮਿਰਚਾਂ ਨੂੰ ਅੱਗ ਦੇ ਵਿੱਚ ਸੁੱਟੋ। ਇਹ ਉਪਾਅ ਜ਼ਰੂਰ ਕੰਮ ਕਰੇਗਾ। ਇੱਥੇ ਤੁਸੀਂ ਹੁਣ ਦੂਸਰਾ ਭਾਗ ਵੀ ਸੁਣ ਜਾਇਓ ਕਿ ਜ਼ੁਬਾਨ ਦੀ ਕੜੱਤਣ ਨੂੰ ਚੱਕਣ ਦੇ ਨਾਲ, ਭਾਵ ਕਿ ਇਹ ਉਪਾਅ ਕਰਨ ਦੇ ਨਾਲ ਆਪਾਂ ਕਿਹੜੀਆਂ ਗਲਤੀਆਂ ਦਾ ਧਿਆਨ ਰੱਖਣਾ। ਸਭ ਤੋਂ ਪਹਿਲੀ ਗਲਤੀ, ਆਪਣੇ ਮਨ ਦੇ ਵਿੱਚ ਇਹ ਗੱਲ ਕਦੀ ਨਾ ਰੱਖਿਓ ਕਿ ਮੈਂ ਸਾਰਿਆਂ ਨੂੰ ਪਿਆਰ ਦੇ ਨਾਲ ਤਾਂ ਬੁਲਾ ਰਿਹਾ ਕਿ ਮਾੜੇ ਸਮੇਂ ਦੇ ਵਿੱਚ ਇਹ ਮੇਰਾ ਸਾਥ ਦੇਣਗੇ। ਮਤਲਬੀ ਕਦੇ ਨਾ ਬਣਿਓ। ਆਪਣੇ ਮਨ ਦੇ ਵਿੱਚ ਜ਼ਹਿਰ ਕਦੀ ਨਾ ਰੱਖਿਓ। ਜੇ ਸਾਰਿਆਂ ਨਾਲ ਪਿਆਰ ਨਾਲ ਰਹਿਣਾ ਤੇ ਫਿਰ ਦਿਲੋਂ ਰਹਿਓ। ਦੂਸਰੀ ਗਲਤੀ ਇਹ ਨਹੀਂ ਕਰਨੀ ਕਿ ਜਮਾਂ ਲੋਕਾਂ ਤੇ ਡਿਪੈਂਡ ਨਹੀਂ ਹੋਣਾ। ਆਪਣੇ ਲਈ ਸਭ ਕੁਝ ਬਚਾ ਕੇ ਰੱਖੋ ਤੇ ਆਪਣੇ ਪੀਰ ਮੁਰਸ਼ਿਦ ਦਾ ਨਾਮ ਲੈਂਦੇ ਰਹੋ, ਉਹਨਾਂ ਦੀ ਇਬਾਦਤ ਕਰਦੇ ਰਹੋ, ਮਾੜਾ ਸਮਾਂ ਹੀ ਨਹੀਂ ਆਏਗਾ। ਜਦੋਂ ਪੀਰ ਮੁਰਸ਼ਿਦ ਦੀ ਇਬਾਦਤ ਕਰੋਗੇ ਤਾਂ ਪੀਰ ਮੁਰਸ਼ਿਦ ਕਿਸੇ ਨਾ ਕਿਸੇ ਫਰਿਸ਼ਤੇ ਨੂੰ ਇਨਸਾਨ ਦੇ ਰੂਪ ਵਿੱਚ ਤੁਹਾਡੇ ਕੋਲ ਜ਼ਰੂਰ ਭੇਜਣਗੇ, ਜਿਹੜਾ ਤੁਹਾਡੀ ਮਦਦ ਕਰ ਸਕੇ। ਤੇ ਉਹ ਇਨਸਾਨ ਤਾਂ ਹੀ ਤੁਹਾਡੇ ਕੋਲ ਆਏਗਾ ਜੇ ਤੁਹਾਡੀ ਜ਼ੁਬਾਨ ਦੇ ਵਿੱਚ ਮਿਠਾਸ ਹੋਏਗੀ, ਭਾਵ ਕਿ ਉਹਦੇ ਨਾਲ ਤੁਹਾਡੀ ਬਣਦੀ ਹੋਏਗੀ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਧੰਨਵਾਦ।